ਇਹ ਤੁਸੀਂ ਆਪ ਵੀ ਦੱਸਦੇ ਹੋ ਵੀ ਤੁਸੀਂ ਸੇਫ ਕੇ ਨਹੀਂ ਜੀ ਹੈ ਕਿ ਕਿ ਵੱਡਾ ਅਟੈਕ ਹੋਇਆ ਹੈਗਾ ਠੀਕ ਹੈ ਕਿਸ ਤਰ੍ਹਾਂ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਕੀ ਘਰ ਦੇ ਵਿੱਚ ਅਟੈਕ ਆਇਆ ਦੇਖੋ 1:30 ਵਜੇ ਮੈਂ ਤਾਂ ਸੋ ਰਿਹਾ ਸੀਗਾ ਉਦੋਂ ਤੱਕ ਲੋਕ ਜਿਹੜੇ ਬਾਹਰ ਸੀਗੇ ਉਹਨਾਂ ਨੇ ਹੀ ਖੜਕਾਇਆ ਨੌਕ ਕੀਤਾ ਤੇ ਵੀ ਇਸ ਤਰ੍ਹਾਂ ਬਲਾਸਟ ਹੋਇਆ ਕਿਉਂਕਿ ਆਵਾਜ਼ ਤਾਂ ਆਈ ਪਹਿਲਾਂ ਲੱਗਿਆ ਮੈਨੂੰ ਕਿ ਵੀ ਟਰਾਂਸਫਾਰਮਰ ਜਿਹੜਾ ਹੈਗਾ ਇਲੈਕਸਿਟੀ ਦਾ ਇੱਥੇ ਲੱਗਾ ਹੋਇਆ ਨੇੜੇ ਉਹ ਕਿਉਂਕਿ ਉਹ ਮੂਨ ਓਵਰਲੋਡ ਕਾਰਨ ਕਈ ਵਾਰੀ ਉਹ ਬਲਾਸਟ ਹੁੰਦਾ ਹੈ ਤੇ ਫਿਰ ਗੁੱਗਸ ਨੀਂਦ ਵਿੱਚ ਸੀ ਮੈਂ ਤੇ ਉਦੋਂ ਫਿਰ ਲੱਗਾ ਕਿ ਸ਼ਾਇਦ ਥੰਡਰ ਦਾ ਹੈ ਕਿ ਵੀ ਕਲਾਊਡ ਥੰਡਰ ਹੈ ਤੋ ਫਿਰ ਬਾਦਚੋ ਨੌਕ ਕੀਤਾ ਉਹਨਾਂ ਦੱਸਿਆ ਕਿ ਬਸਟਰ ਦਾ ਬਲਾਸਟ ਹੋਇਆ ਤੇ ਸਾਰੀ ਚੀਜ਼ਾਂ ਜਿਹੜੀਆਂ ਫਿਰ ਮੈਂ ਪੁਲਿਸ ਨੂੰ ਇਨਫੋਰਮ ਕੀਤਾ ਪੁਲਿਸ ਸਟੇਸ਼ਨ ਤੇ ਨੰਬਰ 'ਚ ਗਨਮੈਨ ਭੇਜਿਆ ਕਿ ਵੀ ਉੱਥੇ ਇਨਫੋਰਮ ਕੀਤਾ ਬਾਕੀ ਆਫੀਸਰ ਨੂੰ ਫੋਨ ਕੀਤਾ ਸੀ ਕਿਉਂਕਿ 1 ਵਜੇ ਟਾਈਮ ਹੈ ਨਹੀਂ ਉਠਾਇਆ ਤਲਿਸਾ ਵੱਡੀ ਗੱਲ ਹੈਗੀ ਇੱਕ ਕਿ ਪੁਲਿਸ ਸਟੇਸ਼ਨ ਮਹਿਜ਼ 150 ਮੀਟਰ ਦੀ ਦੂਰੀ ਦੇ ਉੱਤੇ ਹੈਗਾ ਹਾਂਜੀ ਔਰ ਇੱਡਾ ਵੱਡਾ ਕਾਂਡ ਹੋ ਜਾਂਦਾ ਬਲਾਸਟ ਹੋ ਜਾਂਦਾ ਪਰ ਤੁਹਾਡੇ ਵੱਲੋਂ ਗਨਮੈਨ ਭੇਜਿਆ ਜਾਂਦਾ ਉੱਥੋਂ ਕੋਈ ਨਹੀਂ ਆਇਆ ਸਾਹਮਣੇ ਇਹ ਜੋ ਚੀਜ਼ਾਂ ਮੈਂ ਦੇਖ ਕੀ ਕਹਿ ਸਕਦਾ ਹੈ ਕਿ ਵੀ ਜੋ ਚੀਜ਼ਾਂ ਇਹ ਸਾਰੀਆਂ ਚੀਜ਼ਾਂ ਸਾਹਮਣੇ ਹੈ ਤੁਹਾਡੇ ਸਾਹਮਣੇ ਵੀ ਹੈ ਸਾਰੀਆਂ ਲੋਕਾਂ ਦੇ ਸਾਹਮਣੇ ਵੱਡਾ ਬਲਾਸਟ ਹੋ ਜਾਣਾ ਐਡਾ ਧਮਾਕੇ ਦੀ ਆਵਾਜ਼ ਆਉਣੀ ਆਸ-ਪਾਸ ਦੇ ਲੋਕ ਇਕੱਠੇ ਹੋ ਗਏ ਪਹਿਲਾਂ ਇੱਥੇ ਪੀਸੀਆਰ ਹੁੰਦੀ ਸੀਗੀ ਹੁਣ ਵਿਡਰੋ ਕਰ ਲਈ ਹੈ ਸੋ ਤਾਂ ਪੁਲਿਸ ਬਿਹਤਰ ਜਾਣਦੀ ਹੈ ਕਿ ਵੀ ਕਿਸ ਢੰਗ ਨਾਲ ਕਿਸ ਕਾਰਨ ਤੇ ਇਹਨੂੰ ਡਰਾਅ ਕੀਤੀ ਆਨੇ ਠੀਕ ਹੈ ਜਲੰਧਰ ਦੇ ਵਿੱਚ ਅੱਜ ਦੁੱਖ ਦੀ ਜਿਹੜੀ ਘਟਨਾ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਪੁਰਾ ਪ੍ਰਧਾਨ ਪੁਰਾ ਮੰਤਰੀ ਇਹ ਉਹ ਪਰਿਵਾਰ ਹੈ ਜਿਨ੍ਹਾਂ ਨੇ ਪੰਜਾਬ ਦੇ ਸ਼ਾਂਤੀ ਦੇ ਲਈ ਇਹਨਾਂ ਦੇ ਪਿਤਾ ਜੀ ਤੋਂ ਲੈ ਕੇ ਕਾਲੇ ਜੀ ਨੇ ਇਨੇਕਾਂ ਕੰਮ ਇਸ ਪੰਜਾਬ ਦੇ ਲਈ ਕੀਤੇ ਕਿਉਂਕਿ ਭਾਰਤੀ ਜਨਤਾ ਪਾਰਟੀ ਜਨ ਸੰਗ ਤੋਂ ਲੈ ਕੇ ਕਦੀ ਕੁਰਬਾਨੀਆਂ ਤੋਂ ਨਹੀਂ ਡਰੀ ਇਹ ਜਿਹੜੇ ਵੀ ਲੋਕ ਡਰਾਨ ਦੀ ਕੋਸ਼ਿਸ਼ ਕਰ ਰਹੇ ਆ ਕਿ ਭਾਰਤ ਜਨਤਾ ਪਾਰਟੀ ਜਿਹੜਾ ਕਾਰਕਤਾ ਡਰਨ ਵਾਲਾ ਨਹੀਂ ਹੈ ਪਰ ਅੱਜ ਜੋ ਕੁਝ ਹੋਇਆ ਪਰ ਇਹ ਪੰਜਾਬ ਦੇ ਲੋਕ ਜੂ ਡਰਨਗੇ ਆਮ ਲੋਕ ਜੂ ਡਰਨਗੇ ਕਿ ਆਏ ਦਿਨੀ ਪਿਛਲੇ 3 ਕ ਮਹੀਨਿਆਂ ਤੋਂ ਦੇਖ ਰਹੇ ਆ ਕਦੀ ਮਾਝੇ 'ਚ ਕਦੀ ਮਾਲਵੇ 'ਚ ਕਦੀ ਦੁਆਬੇ ਦੇ ਵਿੱਚ ਅੱਜ 15 ਦਿਨਾਂ ਦੇ ਵਿੱਚ ਦੂਸਰੀ ਘਟਨਾ ਜਲੰਧਰ ਸ਼ਹਿਰ ਦੇ ਵਿੱਚ ਹੋਈ ਹੈ ਪਰ ਇਹ ਨਹੀਂ ਆ ਕਿ 15000 ਰੁਪਏ ਦੀ ਬਾਅਦੂ ਗੱਲ ਕੋਈ ਆ ਜੇ ਗ੍ਰੇਨੇਡ ਸੱਟਣ ਲਈ ਕਿਸੇ ਕੋਲ 15000 10000 ਨਾਲ ਖਰਚ ਦਿੱਤਾ ਗਿਆ ਅੱਜ 10000 ਬੰਦੇ ਦੀ ਵੈਲੀਓ ਨਹੀਂ 15000 ਵੈਲੀਓ ਨਹੀਂ ਪੁਲਿਸ ਨੂੰ ਬਿਲਕੁਲ ਇਮਾਨਦਾਰੀ ਦੇ ਨਾਲ ਸੱਚ ਦੇ ਨਾਲ ਪੰਜਾਬ ਨੂੰ ਕਿਉਂਕਿ ਪੰਜਾਬ ਪਹਿਲੇ ਹੀ ਬੜੇ ਪਹਾੜਾਂ ਚੋਂ ਨਿਕਲ ਕੇ ਦੁੱਖਾਂ ਦੇ ਵਿੱਚੋਂ ਨਿਕਲ ਗਿਆ ਅੱਜ ਇਸ ਪੰਜਾਬ ਜਿਹੜਾ ਰੰਗਲਾ ਪੰਜਾਬ ਬਣ ਰਿਹਾ ਪਰ ਮੈਨੂੰ ਜਿਹੜੀ ਸਰਕਾਰ ਤੂੰ ਅਮੀਰ ਸੀ ਅੱਜ ਉਹ ਪੰਜਾਬ ਦੇ ਲੋਕ ਤਰਸੀ ਤਰਸੀ ਕਰ ਰਹੇ ਹਨ 3 ਸਾਲ ਦੇ ਕਰੀਬ ਹੋ ਗਿਆ ਉਸ ਪੰਜਾਬ ਨੂੰ ਜਿਸ ਪੰਜਾਬ ਨੂੰ ਨਸ਼ਾ ਖਤਮ ਕਰਨਾ ਸੀ ਗੈਂਗਸਟਰ ਖਤਮ ਕਰਨਾ ਸੀ ਇਹ ਸਾਰਾ ਕੁਝ ਇਹ ਬੈਕ ਜਿਹੜੀ ਬੋਨ ਹੈ ਇਦਾਂ ਦੇ ਲੋਕ ਹੀ ਹੈ ਜਿਹੜੇ ਇਸ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਹੈ ਪਰ ਸਰਕਾਰ ਅਜ ਉਹਨਾਂ ਲੋਕਾਂ ਦੇ ਮੈਨੂੰ ਲੱਗਦਾ ਹੈ ਕਿ ਉਹਨਾਂ ਲੋਕਾਂ ਦੇ ਕੋਲ ਬੇਸਾਰੇ ਆ ਸਰਕਾਰ ਦੇ ਕੋਲ ਕੋਈ ਵੀ ਇਦਾਂ ਦਾ ਤੰਤਰ ਨਹੀਂ ਹੈ ਕਿ ਉਹਨਾਂ ਦੇ ਉੱਤੇ ਨੱਥ ਪੈ ਸਕੇ ਸਰਕਾਰ ਨੂੰ ਸਿਰ ਇਲੈਕਸ਼ਨ ਦੀ ਚਿੰਤਾ ਆਪਣੀ ਕਿੱਦਾਂ ਆਪਣੇ ਸੁਪਰੀਮਾ ਨੂੰ ਜਸਟ ਕੀਤਾ ਜਾਵੇ ਕਿੱਦਾਂ ਅਸੀਂ ਲੁਧਿਆਣਾ ਦੀ ਇਲੈਕਸ਼ਨ ਲੜੀ ਉਹਨਾਂ ਨੇ ਜਲੰਧਰ ਇਲੈਕਸ਼ਨ ਤੁਸੀਂ ਦੇਖਿਆ ਬਾਈ ਵੈਸੇ ਤਾਂ ਕੀ ਹਾਲਾਤ ਕੀਤਾ ਸੀ ਉਹਨਾਂ ਨੇ ਘਰ ਘਰ ਤੇ ਗੈਨਮੈਨ ਪਹੁੰਚਾਤੇ ਘਰ ਘਰ ਤੇ ਗੈਂਗਸਟਰ ਪਰਵਾੜ ਦਿਤੇ ਅੱਜ ਉਹਨਾਂ ਗੈਂਗਸਟਰਾਂ ਦੇ ਹੀ ਨਤੀਜਾ ਚ ਪੰਜਾਬ ਭੁਗਤ ਰਿਹਾ ਪਰ ਮੈਨੂੰ ਅਟੈਕ ਤੋਂ ਅਸੀਂ ਲੁਧਿਆਣਾ ਇਲੈਕਸ਼ਨ ਨਾਲ ਵੀ ਜੋੜ ਸਕਦੇ ਹਾਂ ਕਿਸੇ ਤਰੀਕੇ ਨਾਲ ਜੋੜ ਸਕਦੇ ਹਾਂ ਅਸੀਂ ਪੰਜਾਬ ਦੀ ਸ਼ਾਂਤੀ ਦੇ ਲਈ ਪੰਜਾਬ ਦੇ ਨੂੰ ਇਸ ਪੰਜਾਬ ਨੂੰ ਦੇ ਵਿੱਚ ਅੱਜ ਜਿੰਨੀ ਵੀ ਪੰਜਾਬ ਦੇ ਲੋਕਾਂ ਨੂੰ ਖੁਸ਼ਹਾਲੀ ਮਿਲੀ ਹੈ ਪਰ ਉਹਦੇ ਵਿੱਚ ਇਸ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਇਸ ਦੇ ਵਿੱਚ ਇਹਦੇ ਵਿੱਚ ਇੱਕ ਗੱਲ ਮੈਂ ਕਹਿਣਾ ਚਾਹੁੰਦਾ ਹਾਂ ਸ਼ੀਤਲ ਜੀ ਨੇ ਗੱਲ ਰੱਖੀ ਹੈ ਕਿ ਤੁਸੀਂ ਲੁਧਿਆਣੇ ਦੀ ਵੀ ਗੱਲ ਕੀਤੀ ਹੈ ਭਾਰਤੀ ਜਨਤਾ ਪਾਰਟੀ ਪਿਛਲੇ ਸਮੇਂ ਤੋਂ ਪੰਜਾਬ ਦੇ ਵਿੱਚ ਤਾਕਤਵਰ ਹੁੰਦੀ ਦਿਖ ਰਹੀ ਹੈ ਚੈ ਨਗਰ ਨਗਮਦੀਆਂ ਚੋਣਾਂ ਦੀ ਗੱਲ ਕਰੀਏ ਉਸ ਜਲੰਧਰ ਦੀ ਗੱਲ ਕਰੀਏ ਪਿਛਲੀ ਵਾਰ ਅਸੀਂ ਐਚ ਸਿੱਟਾਂ ਜਿੱਤੀਆਂ ਸੀ ਇਸ ਵਾਰ ਅਸੀਂ 19 ਜਿੱਤ ਕੇ ਆਏ ਔਰ ਜਿਵੇਂ ਜਿਵੇਂ ਉਹਨਾਂ ਨੇ ਆਪਣੇ ਮੇਅਰ ਬਣਾਏ ਸਾਰੇ ਜਗਜਹਰ ਹੈ ਸੋ ਇਸ ਇਹ ਵੀ ਕੈਂਗਲ ਹੈਗਾ ਕਿ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਡਰਾਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਮੈਂ ਤੁਹਾਡੇ ਮੀਡੀਆ ਦੇ ਸਾਥੀਆਂ ਨਾਲ ਇੱਕ ਕਲੀਅਰ ਕਰਨਾ ਚਾਹੁੰਦਾ ਹਾਂ ਕਿ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਡਰਨ ਵਾਲਾ ਨਹੀਂ ਹੈ ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਸਾਡੇ ਸੰਗਠਨ ਮਹਾ ਮੰਤਰੀ ਮੰਤਰੀ ਚੇਰੀ ਨਿਵਾਸ ਨੂੰ ਜੀ ਦਾ ਔਰ ਵਿਜੇ ਭਾਈ ਰੂਪਾਨੀ ਜੀ ਦਾ ਫੋਨ ਆ ਗਿਆ ਕਾਲੀਆ ਜੀ ਨਾਲ ਵੀ ਗੱਲ ਕੀਤੀ ਔਰ ਉਹ ਕੇਂਦਰ ਨਾਲ ਵੀ ਸੰਪਰਕ ਕਰਕੇ ਇਹਦੀ ਜਿਹੜੀ ਹੈ ਜਾਂਚ ਹੋਰ ਪੁਖਤਾ ਕਰਾਨਗੇ ਔਰ ਦੋਸ਼ੀਆਂ ਨੂੰ ਤਾਂ ਪਿੱਛੇ ਕਰਾਂਗੇ ਔਰ ਕਾਰਗਰਤਾ ਹੋਰ ਤਗੜਾ ਹੋਏਗਾ ਔਰ 10 ਤਰੀਕ ਨੂੰ ਬੀ ਐਲ ਸੰਤੋਸ਼ ਜੀ ਜਿਹੜੇ ਸਾਡੇ ਅਖਿਲ ਭਾਰਤੀ ਸੰਗਠਨ ਮਾ ਮੰਤਰੀ ਹੈ ਉਹ ਵੀ ਪੰਜਾਬ ਚ ਅੰਡੀਗੜ੍ਹ ਦੌਰੇ ਤੇ ਉਹਨਾਂ ਨੇ ਆਣਾ ਹੈ ਤੇ ਮੈਨੂੰ ਲੱਗਦਾ ਹੈ ਕਿ ਉਹ ਵੀ ਇਸ ਵਿਸ਼ੇ ਦੇ ਉੱਤੇ ਕੋਈ ਨਾ ਕੋਈ ਜਿਹੜਾ ਆਪਣਾ ਸੰਗਿਆਨ ਜਿਹੜਾ ਉਹ ਲੈਣ ਗਿਆ। ਜੀ ਵੀ ਜਿਹੜਾ ਪਾਣੀ ਦਾ ਬਿਆਨ ਆ ਗਿਆ ਇਹਨਾਂ ਨਾਲ ਗੱਲਬਾਤ ਕਾਇ ਲਈ ਪੰਜਾਬ ਦੇ ਕਿਸੇ ਵੱਡੇ ਮੰਤਰੀ ਜਾਂ ਸੀਐਮ ਸਾਹਿਬ ਨੇ ਕੋਈ ਬਾਰੇ ਗੱਲ ਹੋਈ ਹੈ ਕਾਲੀਆ ਸਾਹਿਬ ਨਾਲ ਜੋ ਕੋਈ ਜਾਂਚ ਨਹੀਂ ਸੀ। ਸੀਐਮ ਸਾਹਿਬ ਦਾ ਪਤਾ ਨਹੀਂ ਇਸ ਵੇਲੇ ਕਿੱਥੇ ਹੋਣਗੇ। ਉਹ ਤੁਹਾਨੂੰ ਪਤਾ ਹੀ ਹੈ ਕਿ ਰਾਤ ਨੂੰ ਮਿਲਦੇ ਕਿ ਨਹੀਂ ਮਿਲਦੇ। ਅੱਜ ਤੱਕ ਉਹਨਾਂ ਨੇ ਪੰਜਾਬ ਦੇ ਲਈ ਰਾਤ ਨੂੰ ਕਿੰਨੇ ਕਿ ਬਿਆਨ ਦਿੱਤੇ ਆ। ਆਪਾਂ ਉੱਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੇ। ਭਾਰਤੀ ਜਨਤਾ ਪਾਰਟੀ ਇੱਕ ਪਰਿਵਾਰ ਹੈ ਔਰ ਪਰਿਵਾਰ ਦੇ ਜਿਹੜੇ ਸੀਨੀਅਰ ਲੋਗ ਹਨ ਉਹ ਸਾਰੇ ਸੰਪਰਕ ਚ ਉਹਨਾਂ ਨੇ ਕਾਲੀਆ ਜੀ ਨਾਲ ਵੀ ਗੱ ਔਰ ਇਹ ਯੋਜਨਾ ਹੈਗੀ ਅਸੀਂ ਬਣਾ ਕੇ ਅੱਗੇ ਬਤਾਂਗੇ ਠੀਕ ਹੈ ਜਾਣਕਾਰੀ ਆਈ ਦੇਖੀ ਸਾਰਾ ਮਾਮਲਾ ਕੀ ਕੁਛ ਤੁਹਾਨੂੰ ਦੱਸਿਆ ਆਪਣਾ ਜਿਹੜਾ ਨਿਕਲ ਕੇ ਆਇਆ ਜਿੱਦ ਬੜੀ ਬੜੀ ਮੰਦਭਾਗੀ ਕਟਨਾ ਹੋਈ ਹੈ ਰਾਤ ਨੂੰ 1:30 ਦੇ ਵਿੱਚ ਇਹ ਰਿਕਸ਼ਾ ਦੇ ਵਿੱਚ ਅਗਿਆਤ ਵਿਅਕਤੀ ਇੱਥੋਂ ਲੰਘ ਕੇ ਗਏ ਉਹਨਾਂ ਨੇ ਆਪਣੀ ਰਿਕਸ਼ਾ ਦੇ ਵਿੱਚੋਂ ਹੀ ਹੈਂਡ ਗਨ ਜਿਹੜਾ ਹੈ ਉਹ ਅੰਦਰ ਸੁੱਟਿਆ ਔਰ ਉਹ ਅੰਦਰ ਬਲਾਸਟ ਹੋਇਆ ਉਹਦੇ ਨਾਲ ਕਾਫੀ ਜਿਹੜਾ ਹੈ ਨੁਕਸਾਨ ਅੰਦਰ ਦਰਵਾਜੇ ਖਿੜਕੀਆਂ इवन ਕੀ ਅੰਦਰ ਜਿਹੜੀਆਂ ਚਿਚਕਣੀਆਂ ਤੱਕ ਸੀਆਂ ਉਹ ਵੀ ਟੁੱਟ ਗਈਆਂ ਔਰ ਜਿਹੜੀ ਕਾਰ ਖੜੀ ਹੈ ਉਹ ਵੀ ਡੈਮੇਜ ਹੋਈ ਹੈ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਇਹ ਬਦਲਾਵ ਦੀ ਗੱਲ ਕਰਕੇ ਸਰਕਾਰ ਆਈ ਸੀ ਔਰ ਜਦੋਂ ਦੀ ਸਰਕਾਰ ਬਣੀ ਹੈ ਉਦੋਂ ਤੋਂ ਲਾਅ ਐਂਡ ਆਰਡਰ ਜਿਹੜਾ ਪੰਜਾਬ ਦਾ ਹੈਗਾ ਆ ਉਹ بگੜਦਾ ਜਾ ਰਿਹਾ ਹੈ ਔਰ ਇੱਕ ਗਰਨੇਡ ਦੀ ਘਟਨਾ ਜਲੰਧਰਸ ਤਾਂ ਹੋ ਸਕਦੀ ਹੈ ਹੁਣ ਇਸ ਤੋਂ ਪਹਿਲੇ ਅੰਮ੍ਰਿਤਸਰ ਵਗੈਰਾ ਪਹਿਲੇ ਵੀ ਥਾਣਿਆਂ ਦੇ ਵਿੱਚ ਵੀ ਹਮਲੇ ਹੁੰਦੇ ਰਹੇ ਆ ਮਗਰ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਨੇਤਾ ਨੂੰ ਟਾਰਗੇਟ ਕਰਕੇ ਉਹਦੇ ਘਰ ਦੇ ਉੱਤੇ ਹਮਲਾ ਕਰਨਾ ਮੈਨੂੰ ਲੱਗਦਾ ਹੈ ਕਿ ਇਹ ਬਹੁਤ ਵੱਡੀ ਸਾਜ਼ਿਸ਼ ਪੰਜਾਬ ਦੇ ਵਿੱਚ ਚੱਲਦੀ ਪਈ ਹੈ ਸੋ ਪੁਲਿਸ ਪ੍ਰਸ਼ਾਸਨ ਇੱਥੇ ਆਇਆ ਹੈ ਫੋਰੈਂਸਿਕ ਦੀ ਟੀਮ ਵੀ ਆਈ ਹੈ ਉਹਨਾਂ ਨੇ ਫੁਟੇਜ ਵੀ ਜਿਹੜੀ ਹੈ ਉਹ ਲੈ ਲਈ ਹੈ ਔਰ ਆਪਣੇ ਕੰਮ ਦੇ ਵਿੱਚ ਲੱਗੇ ਆ ਸਾਰੇ ਸੀਸੀਟੀਵੀ ਫੁਟੇਜ ਵਿੱਚ ਕੀ ਦੇਖਿਆ ਆਪਣੇ ਸੀਸੀਟੀਵੀ ਫੁਟੇਜ ਦੇ ਵਿੱਚ ਵਿੱਚ ਨਹੀਂ ਸੇ ਈ ਰਿਕਸ਼ਾ ਵਿੱਚ ਲੋਕ ਗਏ ਔਰ ਉਹਨਾਂ ਨੇ बाहर से हैंडगन को अंदर फेंका। कितने लोग दे रहे हैं। दो लोग दिखाई दे रहे हैं और जैसे वो अंदर हुआ तो बड़ा धमाका हुआ और धुआ भी और रोड पे भी आग और अंदर भी चिंगाड़ियाँ पूरी फैली और कालिया जी वगैरह सोए हुए थे उसके बाद उनके सिस्टर और बाकी बच्चे आए थे सब घबरा गए और जैसे ही मेरे को पता चला हम भी सीधे यही पार्टी के सीनियर कैसे कालिया जी अब कैसे है? कालिया जी कोई चोट तो नहीं आई नहीं देखिए चोट तो नहीं आई मगर जो ये काम हुआ ये चिंता का विषय पंजाब के लिए है और ऐसे सीनियर नेता के घर पे ऐसा हमला होना ये और भी चिंता को बढ़ाता है क्योंकि जलंधर हमारा थोड़ा अमन शांति ऐसे हरकते पहले नहीं हुई है लॉ एंड ऑर्डर तो बिगड़ा हुआ है इसमें तो कोई दो राय नहीं है ਮਗਰ ਐਸੇ ਕਿਸੇ ਵਿਅਕਤੀ ਕੋ ਟਾਰਗੇਟ ਕਰਕੇ ਵਹਾਂ ਪੇ ਹਮਲਾ ਕਰਨਾ ਇਹ ਬਹੁਤ ਬੜਾ ਚਿੰਤਾ ਦਾ ਵਿਸ਼ਾ ਤੁਸੀਂ ਇੱਥੇ ਆਏ ਸੀ ਸੀਸੀਟੀਵੀ ਤੁਸੀਂ ਦੇਖੀਆ ਹੱਲੇ ਤੱਕ ਕਿਸੇ ਨੇ ਜ਼ਿੰਮੇਵਾਰੀ ਵਗੈਰਾ ਲਈ ਕਿਸੇ ਤਾਈਂ ਵੀ ਨਹੀਂ ਹੱਲੇ ਕਿਸੇ ਨੇ ਜ਼ਿੰਮੇਵਾਰੀ ਨਹੀਂ ਲਈ ਹੈ ਅਕਸਰ ਦੇਖਿਆ ਜਾਂਦਾ ਹੈ ਨਾ ਵੀ ਜਦੋਂ ਕੋਈ ਅਟੈਕ ਵਗੈਰਾ ਹੁੰਦਾ ਏਦਾਂ ਦਾ ਹੱਲੇ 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 ਕਿਸੇ ਵੀ ਸੰਗਠਨ ਨੇ ਜਾਂ ਕਿਸੇ ਨੇ ਜ਼ਿੰਮੇਵਾਰੀ ਨਹੀਂ ਲਈ ਹੈ ਮਗਰ ਪੁਲਿਸ ਜਿਹੜੀ ਆ ਉਹ ਅਭਦੀਸ਼ ਕਰਦੀ ਪਈ ਹੈ ਔਰ ਉਹ ਸਾਰੇ ਅਲਰਟ ਦੇ ਉੱਤੇ ਸਿਟੀ ਨੂੰ ਔਰ ਸਾਰਾ ਏਰੀਆ ਉਹਨਾਂ ਨੇ ਜਿਹੜਾ ਹੈ ਉਹ ਆਪਣਾ ਸਿਸਟਮ ਜਿਹੜਾ ਹੈ ਐਕਟਿਵ ਕਰ ਦਿੱਤਾ ਹੈ ਔਰ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਸਵੇਰ ਤੱਕ ਜਿਹੜਾ ਹੈ ਉਹ ਬੁਸ਼ੀਆਂ ਨੂੰ ਫੜਾਂਗੇ ਮਗਰ ਭਾਰਤੀ ਜਨਤਾ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਔਰ ਜਲੰਧਰ ਦੇ ਸੱਭਿਅਕ ਸਮਾਜ ਦੇ ਵਿੱਚ ਰਹਿੰਦੇ ਹੋਈ ਕਿ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਮੈਂ ਪੰਜਾਬ ਸਰਕਾਰ ਦੀ ਤੁਹਾਨੂੰ ਖੇਦੀ ਕਰਦਾ ਪਿਆ ਹਾਂ ਮਗਰ ਸਾਡੇ ਮਨ ਚ ਦੁੱਖ ਵੀ ਹੈ ਔਰ ਦਰਦ ਵੀ ਹੈ ਅਗਰ ਪ੍ਰਸ਼ਾਸਨ ਇਹਦੇ ਵਿੱਚ ਕੋਈ ਵੀ ਕ੍ਰੈਡੈਕਸ਼ਨ ਨਹੀਂ ਲੈਂਦੀ ਹੈ ਦੋਸ਼ੀਆਂ ਨੂੰ ਨਹੀਂ ਫੜਦੀ ਹੈ ਤਾਂ ਭਾਰਤੀ ਜਨਤਾ ਪਾਰਟੀ ਸੜਕਾਂ ਤੇ ਆਏਗੀ ਕਿਉਂਕਿ ਇਹ ਛੋਟੀ ਗੱਲ ਨਹੀਂ ਸਾਡੀ ਪਾਰਟੀ ਦੇ ਪૂર્વ ਪ੍ਰਧਾਨ ਪੁਰਵ ਮੰਤਰੀ ਦੇ ਘਰ ਦਿੱਤੇ ਹਮਲਾ ਹੋਇਆ ਅਸੀਂ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਦੇ ਸ਼ੀਤਲ ਜੀ